ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਕੱਲ ਈਡੀ ਵੱਲੋਂ ਗ੍ਰਿਫਤਾਰ ਕਰ ਲਿੱਤਾ ਗਿਆ ਵਾ। ਤਾਂ ਅੱਜ ਜਿਹੜਾ ਵਾ ਪੂਰੇ ਦੇਸ਼ ਦੇ ਵਿੱਚ ਆਮ ਆਦਮੀ ਪਾਰਟੀ ਪ੍ਰਦਰਸ਼ਨ ਵੀ ਕਰਨ ਜਾ ਰਹੀ ਆ, ਜੇਲ੍ਹ ਭਰੋ ਅੰਦੋਲਨ ਦੀ ਅੱਜ ਸ਼ੁਰੂਆਤ ਕਰਨ ਜਾ ਰਹੀ ਆ ਆਮ ਆਦਮੀ ਪਾਰਟੀ। ਗੱਲਬਾਤ ਕਰਾਂਗੇ, ਲੁਧਿਆਣਾ ਦੇ ਪੱਛਮੀ ਹਲਕੇ ਦੇ ਵਿਧਾਇਕ ਗੁਰਪ੍ਰੀਤ ਸਿੰਘ ਗੋਗੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਗੋਗੀ ਜੀ, ਸ਼ਰਾਬ ਨੀਤੀ ਮਾਮਲੇ ਦੇ ਵਿੱਚ ਅਰਵਿੰਦ ਕੇਜਰੀਵਾਲ ਨੂੰ ਅੱਜ ਗ੍ਰਿਫਤਾਰ ਕਰ ਲਿੱਤਾ, ਰਾਤ ਗ੍ਰਿਫਤਾਰ ਕਰ ਲਿੱਤਾ ਵਾ, ਅੱਜ ਅਦਾਲਤ ਦੇ ਵਿੱਚ ਵੀ ਪੇਸ਼ ਕੀਤਾ ਜਾਣਾ ਵਾ, ਕੀ ਕਹਿਣਾ ਚਾਹੋਗੇ?
ਅ, ਸਰ ਗੱਲ ਇਹ ਆ, ਇਹ ਜੋ ਅੱਜ ਮੋਦੀ ਸਾਹਿਬ ਨੇ ਕੀਤੀ ਹੈ ਇਹ ਹਰਕਤ ਬਹੁਤ ਇੱਕ ਨਿੰਦਨੀय ਹਰਕਤ ਆ। ਮਤਲਬ ਵੀ ਦੇਖੋ, ਚੁਣਾਵੀ ਮਾਹੌਲ ਆ, ਚੁਣਾਵ ਦੇ ਵਿੱਚ ਹਰ ਪਾਰਟੀ ਨੂੰ ਪ੍ਰਚਾਰ ਕਰਨ ਦਾ ਹੱਕ ਹੈਗਾ, ਲੋਕਤੰਤਰ ਦਾ ਰਾਜ ਆ। ਸੰਵਿਧਾਨਕ ਤੌਰ ਦੇ ਉੱਤੇ ਜੋ ਇਹਨਾਂ ਨੇ ਅਜੇ ਕਾਰਵਾਈ ਕੀਤੀ ਆ, ਬੜੀ ਗਲਤ ਕੀਤੇ ਤਰੀਕੇ ਨਾਲ ਕੀਤੀ ਆ। ਵੀ ਮਾਨਯੋਗ ਅਦਾਲਤ ਨੇ ਜਦੋਂ ਬਾਈ ਅਪ੍ਰੈਲ ਦਾ ਟਾਈਮ ਦਿੱਤਾ ਸੀ ਤੇ ਬਾਈ ਅਪ੍ਰੈਲ ਤੱਕ ਈਡੀ ਨੂੰ ਰੁਕਣਾ ਚਾਹੀਦਾ ਸੀਗਾ, ਉਸ ਤੋਂ ਬਾਅਦ ਹੀ ਉਹਨਾਂ ਨੂੰ ਕੋਈ ਕਾਰਵਾਈ ਕਰਨੀ ਚਾਹੀਦੀ ਸੀ। ਉੱਥੋਂ ਕੋਰਟ ਚੋਂ ਆਉਂਦਿਆਂ ਨੂੰ, ਉਹਨਾਂ ਨੂੰ ਘਰ ਆਉਂਦਿਆਂ ਨੂੰ ਇਹਨਾਂ ਨੇ ਬੜੇ ਬੇਨਿਯਮੀਆਂ ਦੇ ਨਾਲ ਅਰੈਸਟ ਕੀਤਾ ਹੈਗਾ। ਉਦੋਂ ਦੇ ਵਿੱਚ ਆਮ ਆਦਮੀ ਪਾਰਟੀ ਸਾਰੀ ਅੱਜ ਦੀ ਡੇਟ 'ਚ ਕੇਜਰੀਵਾਲ ਆ ਔਰ ਸਾਰੇ ਅਸੀਂ ਜਿੰਨੇ ਵੀ ਲੋਕ, ਕਰੋੜਾਂ ਲੋਕ ਕੇਜਰੀਵਾਲ ਸਾਹਿਬ ਦੇ ਨਾਲ ਖੜ੍ਹੇ ਨੇ, ਦਿਲੋਂ ਜਾਨ ਨਾਲ ਖੜ੍ਹੇ ਨੇ, ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਨੇ। ਅਸੀਂ ਅੱਜ ਚੰਡੀਗੜ੍ਹ ਜਾ ਰਹੇ ਹਾਂ, ਉੱਥੇ ਜੋ ਸਾਨੂੰ ਪਾਰਟੀ ਦਾ ਹੁਕਮ ਹੋਇਆ ਵੀ ਚੰਡੀਗੜ੍ਹ ਪਹੁੰਚੋ, ਅਸੀਂ ਜਾ ਕੇ ਜੋ ਵੀ ਉੱਥੇ ਸਾਨੂੰ ਹੁਕਮ ਲਾਏ ਜਾਣਗੇ, ਮੇਰੇ ਵਰਕਰ, ਮੇਰੀ ਟੀਮਾਂ ਸਾਰੀਆਂ ਖੜ੍ਹੀਆਂ ਨੇ ਸਮਰਾਲਾ ਚੌਂਕ 'ਚ, ਅਸੀਂ ਸਾਰੇ ਇਕੱਠੇ ਹੋ ਕੇ ਉੱਥੋਂ ਨਿਕਲ ਰਹੇ ਹੈਗੇ।
ਦੇਸ਼ ਭਰ ਦੇ ਵਿੱਚ ਅੱਜ ਪ੍ਰਦਰਸ਼ਨ ਕਰਨ ਜਾ ਰਹੀ ਹੈ ਆਮ ਆਦਮੀ ਪਾਰਟੀ। ਜਦੋਂ ਗ੍ਰਿਫਤਾਰੀ ਦੀ ਖਬਰ ਮਿਲੀ ਉਦੋਂ ਤੁਸੀਂ ਇਹ ਜੋ ਸਟੇਟਮੈਂਟ ਇੱਕ ਆਈ ਹੈ ਕਿ ਤੁਸੀਂ ਘਰ ਦੇ ਵਿੱਚ ਤੁਹਾਡੇ ਖਾਣਾ ਨਹੀਂ ਬਣਿਆ, ਚੁੱਲ੍ਹਾ ਨਹੀਂ ਬਲਿਆ, ਕੀ ਕਹਿਣਾ ਚਾਹੋਗੇ?
ਦੇਖੋ, ਜਿਨ੍ਹਾਂ ਲੋਕਾਂ ਨੇ ਸਾਨੂੰ ਐਮ ਐਲ ਏ ਬਣਾਇਆ, ਇੱਕ ਆਮ ਬੰਦਿਆਂ ਨੂੰ ਘਰੋਂ ਬੁਲਾ ਕੇ ਟਿਕਟ ਦਿੱਤੀ ਔਰ ਐਮ ਐਲ ਏ ਬਣਾਇਆ ਔਰ ਸਾਡਾ ਮਤਲਬ ਇੱਜ਼ਤ ਮਾਣ ਬਣਾਇਆ, ਲੋਕਾਂ ਨੇ ਸਾਡਾ ਮਾਣ ਰੱਖਿਆ ਪਾਰਟੀ ਦਾ ਔਰ ਲੋਕਾਂ ਨੇ ਸਾਨੂੰ ਵੋਟਾਂ ਪਾਈਆਂ। ਓਬਵੀਅਸਲੀ ਗੱਲ ਆ ਵੀ ਇੱਕ ਜਦੋਂ ਸਾਡੇ ਹੈੱਡ ਦੇ ਨਾਲ ਇੱਦਾਂ ਹੀ ਹੋਵੇ ਤਾਂ ਉਹ ਸਮਝੋ ਸਾਡੇ ਹੀ ਘਰ ਦੇ ਪਰਿਵਾਰ ਦੇ ਜੀ ਨੇ, ਹੈੱਡ ਨੇ ਨਾ ਸਾਡੇ, ਤੇ ਓਬਵੀਅਸਲੀ ਸਾਡੇ ਪਰਿਵਾਰ ਦੇ ਹੈੱਡ ਨਾਲ ਇੱਦਾਂ ਦੀ ਗੱਲ ਹੁੰਦੀ ਆ ਤਾਂ ਫਿਰ ਇਹ ਚੀਜ਼ਾਂ ਤਾਂ ਕੁਛ ਵੀ ਨਹੀਂ ਮਾਇਨੇ ਰੱਖਦੀਆਂ। ਉਹਨਾਂ ਲਈ ਤਾਂ ਅਸੀਂ ਜੀ ਜਾਨ ਲਾਵਾਂਗੇ ਆਪਣੀ, ਜਿੱਥੇ ਤੱਕ ਸਾਨੂੰ ਜ਼ਰੂਰਤ ਪਈ, ਜਿਹੜੀ ਹੱਦ ਤੱਕ ਵੀ ਜਾਣਾ ਪਿਆ ਇਨਸਾਫ ਲੈਣ ਲਈ, ਅਸੀਂ ਲੜਾਈ ਲੜਾਂਗੇ, ਡਟ ਕੇ ਲੜਾਂਗੇ।
ਬਹੁਤ ਸਾਰੇ ਲੋਕ ਸਮਰਥਨ ਵੀ ਦੇ ਰਹੇ ਨੇ, ਇੰਡੀਆ ਗੱਠਜੋੜ ਸਮਰਥਨ ਦੇ ਰਿਹਾ, ਪਰ ਵਿਰੋਧੀ ਧਿਰ ਜਿਹੜਾ ਵਾ ਉਹ welcome ਵੀ ਕਰ ਰਿਹਾ ਕਿ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਉਹ ਸਹੀ ਦੱਸ ਰਿਹਾ ਵਾ।
ਦੇਖੋ, ਵਿਰੋਧੀਆਂ ਦਾ ਤਾਂ ਕੰਮ ਹੀ ਆ, ਜਿਹੜੇ welcome ਕਰ ਰਹੇ ਆ ਉਹਨਾਂ ਨੂੰ ਪੁੱਛੋ ਕਿ ਉਹ ਕਿਹੜਾ ਦੁੱਧ ਦੇ ਧੋਤੇ ਹੋਏ ਨੇ ਜੋ ਅੱਜ ਉਹ ਗੱਲਾਂ ਕਰਦੇ ਨੇ ਐਸੀਆਂ, ਤੇ ਉਹਨਾਂ ਨੂੰ ਆਪਣੇ ਪੀੜ੍ਹੀ ਥੱਲੇ ਵੀ ਸੋਟਾ ਮਾਰ ਲੈਣਾ ਚਾਹੀਦਾ। ਕਦੇ ਵੀ ਕਹਿੰਦੇ ਹੁੰਦੇ ਆ ਵੀ ਦੁਸ਼ ਦੁਸ਼ਮਣਾ ਮਰੇ ਨਾ ਹੋਈਏ ਖੁਸ਼, ਸੱਜਣਾ ਵੀ ਤੁਰ ਜਾਣਾ। ਇਹ ਮਾੜੇ ਚੰਗੇ ਦੌਰ ਆਉਂਦੇ ਰਹਿੰਦੇ ਹੁੰਦੇ ਆ, ਪਰ ਇਹਦੇ 'ਚ ਸਾਰੇ ਪਾਰਟੀਆਂ ਨੂੰ ਇੱਕ ਦੂਜੇ ਦਾ ਸਹਿਯੋਗ ਦੇਣਾ ਚਾਹੀਦਾ ਔਰ ਜੋ ਗਲਤ ਦੇ ਚੀਜ਼ ਦੇ ਸੱਚ ਦੇ ਹੱਕ ਦੇ ਵਿੱਚ ਆਵਾਜ਼ ਉਠਾਉਣੀ ਚਾਹੀਦੀ ਹੁੰਦੀ ਆ। ਇੱਦਾਂ ਤਾੜੀਆਂ ਮਾਰ ਕੇ, ਬਿਆਨਬਾਜ਼ੀ ਕਰਕੇ ਤੁਸੀਂ ਇੱਕ ਦੂਸਰੇ ਨੂੰ ਬਦਨਾਮ ਕਰੋ, ਇਹ ਮੇਰਾ ਖਿਆਲ ਇਹ ਸਾਡੇ ਜਿਹੜੇ ਲੀਡਰ ਲੋਕ ਨੇ ਦੂਜੀਆਂ ਪਾਰਟੀਆਂ ਦੇ, ਉਹਨਾਂ ਦੇ ਚਿਹਰੇ 'ਤੇ ਇਹ ਚੀਜ਼ਾਂ, ਉਹਨਾਂ ਦੇ ਮੂੰਹ ਦੇ ਵਿੱਚ ਇਹ ਚੀਜ਼ ਅੱਛੀਆਂ ਸ਼ੋਭਾ ਨਹੀਂ ਦਿੰਦੀਆਂ।
ਕਿਉਂਕਿ ਲੱਗਦਾ ਕਿ ਅਸਰ ਪਵੇਗਾ ਗ੍ਰਿਫਤਾਰੀ ਤੋਂ ਬਾਅਦ ਚੁਣਾਵ ਨੇ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ ਵੀ ਆਮ ਆਦਮੀ ਪਾਰਟੀ ਹੈਗੀ ਆ, ਪੰਜਾਬ ਦੇ ਵਿੱਚ ਅਸਰ ਦੇਖਣ ਨੂੰ ਮਿਲ ਸਕਦਾ ਇਹਦਾ?
ਦੇਖੋ, ਅਸਰ ਤਾਂ ਇਹ ਹੋਏਗਾ ਵੀ ਲੋਕ ਜਿੱਥੇ ਸਾਨੂੰ ਅੱਸੀ ਪਰਸੈਂਟ ਵੋਟਾਂ ਸੀ, ਸਾਨੂੰ ਸੌ ਪਰਸੈਂਟ ਬਣ ਗਏ।
ਕਿਉਂਕਿ ਲੋਕ ਸਮਝ ਚੁੱਕੇ ਆ ਵੀ ਧੱਕੇਸ਼ਾਹੀ ਹੋ ਰਹੀ ਹੈਗੀ ਸਾਡੇ ਨਾਲ, ਤੇ ਓਬਵੀਅਸਲੀ ਜਦੋਂ ਕਿਸੇ ਵੀ ਚੀਜ਼ ਦਾ ਇੱਕ ਅੰਤ ਹੋਣਾ ਹੁੰਦਾ ਤੇ ਉਦੋਂ ਪਹਿਲਾਂ ਉਹ ਪੀਕ ਤੇ ਜਾਂਦੀ ਹੈ ਚੀਜ਼। ਇਸ ਟਾਈਮ ਮੋਦੀ ਸਾਹਿਬ ਦਾ ਜੋ ਇਹ ਸਿਸਟਮ ਆ, ਪੀਕ ਤੇ ਆ ਚੁੱਕਿਆ ਹੈਗਾ ਨਾਦਰਸ਼ਾਹੀ ਵਾਲਾ, ਔਰ ਲੋਕਾਂ ਨੇ ਆਉਣ ਵਾਲੇ ਚੁਣਾਵੀ ਜਿਹੜੇ ਆ ਹੀ ਰਹੇ ਨੇ ਦੋ ਮਹੀਨਿਆਂ ਨੂੰ, ਉਹਦੇ ਵਿੱਚ ਆਪਣੇ ਆਪ ਜਵਾਬ ਵੋਟਾਂ ਦੇ ਰਾਹੀਂ ਈ ਵੀ ਐਮ ਦੇ ਥਰੂ ਦੇ ਦੇਣਾ ਉਹਨਾਂ ਨੇ।
ਵਿਰੋਧੀ ਧਿਰ ਇੱਕ ਪੰਜਾਬ ਦੀ ਜਿਹੜੀ ਸ਼ਰਾਬ ਪਾਲਿਸੀ ਦੇ ਉੱਤੇ ਵੀ ਸਵਾਲ ਖੜੇ ਕਰ ਰਹੇ ਆ ਕਿ ਸੇਮ ਪਾਲਿਸੀ ਜਿਹੜੀ ਆ ਪੰਜਾਬ ਦੇ ਵਿੱਚ ਵੀ ਲਿਆਂਦੀ ਗਈ, ਉਹਦੇ ਤੇ ਵੀ ਸਵਾਲ ਖੜਾ ਕਰ ਰਹੇ ਆ।
ਦੇਖੋ, ਇਹਦੇ 'ਚ ਇੱਦਾਂ ਗੱਲ ਹੁੰਦੀ ਆ ਵੀ ਜਿਹੜੀਆਂ ਪਾਲਿਸੀਜ਼ ਬਣਾਉਂਦੇ ਨੇ ਉਹ ਨਾ ਕਿ ਲੀਡਰ ਨਹੀਂ ਬਣਾਉਂਦੇ, ਠੀਕ ਹੈ, ਉਹ ਬਿਊਰੋਕਰੈਟਸ ਬਣਾਉਂਦੇ ਨੇ। ਬਿਊਰੋਕਰੈਟਸ ਨੇ ਹੀ ਉਹ ਪਾਲਿਸੀਜ਼ ਨੂੰ ਮਤਲਬ ਇੰਪਲੀਮੈਂਟ ਕਰਨਾ ਹੁੰਦਾ, ਤੇ ਇਸ ਕਰਕੇ ਐਸੀ ਕੋਈ ਗੱਲ ਨਹੀਂ ਹੈਗੀ। ਆਫਟਰ ਜਿਹੜੇ ਐਡੇ ਵੱਡੇ ਆਈ ਏ ਐਸ ਆਫੀਸਰ ਬੈਠ ਕੇ ਪਾਲਿਸੀਜ਼ ਬਣਾਉਂਦੇ ਨੇ, ਕਦੇ ਵੀ ਆਪਣੀ ਨੌਕਰੀ ਨੂੰ ਦਾਅ 'ਤੇ ਨਹੀਂ ਲਾਉਂਦੇ, ਔਰ ਜੋ ਵੀ ਕੰਮ ਉਹ ਕਰਦੇ ਨੇ ਉਹਨਾਂ ਨੇ ਵੀ ਇੱਕ ਕਸਮ ਚੁੱਕੀ ਹੁੰਦੀ ਆ ਵੀ ਜੋ ਸੰਵਿਧਾਨ ਦੀ ਕਿ ਅਸੀਂ ਜੋ ਕਰਾਂਗੇ ਆਪਣੇ ਦੇਸ਼ ਦੇ ਹਿੱਤ ਪ੍ਰਤੀ ਕਰਾਂਗੇ। ਤੇ ਇਸ ਕਰਕੇ ਉਹ ਸਾਡੇ ਆਫੀਸਰ ਬੜੇ ਸੂਝਵਾਨ ਨੇ, ਪੜ੍ਹੇ ਲਿਖੇ ਨੇ, ਇੱਦਾਂ ਦੀ ਨਾ ਉਹਨਾਂ ਨੇ ਕੋਈ ਐਸੀ ਹਰਕਤ ਕੀਤੀ ਆ, ਨਾ ਕੋਈ ਸਾਨੂੰ ਉਮੀਦ ਆ।
ਤਾਂ ਹੁਣ ਚੰਡੀਗੜ੍ਹ ਤੁਸੀਂ ਜਾ ਰਹੇ ਹੋ, ਚੰਡੀਗੜ੍ਹ ਤੁਸੀਂ ਇੱਕ ਗੱਡੀ ਦੇ ਵਿੱਚ ਬੈਗ ਵੀ ਰੱਖਿਆ ਹੈ, ਕਹਿੰਦੇ ਕਿ ਸਾਰਾ ਸਮਾਨ ਲੈ ਕੇ ਜਾ ਰਹੇ ਹੋ, ਲੱਗਦਾ ਗ੍ਰਿਫਤਾਰੀ ਡਰ ਹੈਗਾ?
ਬਿਲਕੁਲ ਨਹੀਂ, ਜੇ ਗ੍ਰਿਫਤਾਰੀ ਹੋਏਗੀ ਜਾਂ ਕੁਝ ਵੀ ਹੋਏਗਾ ਤਾਂ ਖੋਲੀ ਤੇ ਗ੍ਰਿਫਤਾਰੀ ਹੋਏਗੀ ਤਾਂ ਅਸੀਂ ਉਹਦਾ ਹਿਸਾਬ ਕਿਤਾਬ ਕਰਾਂਗੇ। ਆ ਰੱਖ ਲੈ ਸਮਾਨ।
ਹਾਂ ਬਿਲਕੁਲ, ਇਹ ਤਸਵੀਰਾਂ ਦਿਖਾ ਦਿੰਦੇ ਆ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਗੁਰਪ੍ਰੀਤ ਗੋਗੀ ਉਹਨਾਂ ਦਾ ਬੈਗ ਹੈ। ਇਹ ਕੱਪੜੇ ਜੀ ਇਹਦੇ ਚ ਲੈ ਕੇ ਚੱਲਣਾ?
ਕੱਪੜੇ ਆ ਦੇਖੋ ਸਾਰੇ ਟੰਗੇ ਹੋਏ ਨੇ ਜੀ ਨਾਲ ਮੇਰੇ, ਸਾਰੇ ਸਾਰਾ ਅਟੈਚੀ ਆ ਮੇਰੇ, ਬਰੀਫਕੇਸ ਆ, ਪਾਣੀ ਸਾਰਾ ਆਪਣਾ ਆਪ। ਅਸੀਂ ਜੇ ਜੰਗ ਲੜਾਈ ਦੀ ਲੜਨੀ ਆ ਤੇ ਫਿਰ ਤਕੜੇ ਹੋ ਕੇ ਜਾਈਦਾ ਹੁੰਦਾ ਨਾ, ਤੇ ਚੱਲੇ ਅਸੀਂ, ਸਾਡੇ ਸਾਰੀ ਟੀਮ ਖੜੀ ਆ ਅੱਗੇ, ਉਹਨਾਂ ਨਾਲ ਲੈ ਕੇ ਜਾ ਰਹੇ ਹੈਗੇ।
ਤਾਂ ਬਿਲਕੁਲ ਇਹ ਹਲਕਾ ਪੱਛਮੀ ਦੇ ਵਿਧਾਇਕ ਲੁਧਿਆਣਾ ਤੋਂ ਗੁਰਪ੍ਰੀਤ ਸਿੰਘ ਗੋਗੀ ਨੇ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਆ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਘਰ ਦੇ ਵਿੱਚੋਂ ਨਿਕਲ ਰਹੇ ਨੇ, ਕੱਪੜਿਆਂ ਦਾ ਇੱਕ ਬੈਗ ਜਿਹੜਾ ਟੈਚੀ ਨਾਲ ਰੱਖਿਆ ਹੋਇਆ ਵਾ, ਬਹੁਤ ਸਾਰਾ ਸਮਾਨ ਜਿਹੜਾ ਵਾ ਨਾਲ ਲੈ ਕੇ ਜਾ ਰਹੇ ਨੇ, ਇੱਕ ਪਿੱਲੋ ਵੀ ਨਾਲ ਰੱਖਿਆ ਹੋਇਆ ਵਾ। ਕਹਿ ਰਹੇ ਨੇ ਕਿ ਅਗਰ ਗ੍ਰਿਫਤਾਰੀ ਉੱਥੇ ਵੀ ਦੇਣੀ ਪਈ, ਜੇਲ੍ਹ ਭਰੋ ਅੰਦੋਲਨ ਦੀ ਸ਼ੁਰੂਆਤ ਕਰਨੀ ਪਈ ਤਾਂ ਕਰਨਗੇ। ਤਾਂ ਇਹ ਤਸਵੀਰਾਂ ਜੋ ਤੁਹਾਡੇ ਨਾਲ ਅਸੀਂ ਸਾਂਝੀਆਂ ਕੀਤੀਆਂ ਨੇ, ਦਿੱਲੀ ਦੇ ਵਿੱਚ ਜਿਹੜੇ ਮੁੱਖ ਮੰਤਰੀ ਨੇ ਅਰਵਿੰਦ ਕੇਜਰੀਵਾਲ, ਉਹਨਾਂ ਦੀ ਕੱਲ੍ਹ ਈਡੀ ਨੇ ਗ੍ਰਿਫਤਾਰ ਕੀਤਾ ਵਾ ਉਹਨਾਂ ਨੂੰ। ਦੱਸ ਦਈਏ ਕਿ ਸ਼ਰਾਬ ਜਿਹੜੀ ਪਾਲਿਸੀ ਜਿਹੜੀ ਸੀ ਉਸ ਦੇ ਤਹਿਤ ਇਹ ਗ੍ਰਿਫਤਾਰੀ ਕੀਤੀ ਗਈ ਆ। ਤਾਂ ਪੂਰੇ ਦੇਸ਼ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਦੇ ਜੋ ਵਰਕਰ ਨੇ, ਜੋ ਲੀਡਰ ਨੇ, ਉਹ ਪ੍ਰਦਰਸ਼ਨ ਅੱਜ ਕਰਨ ਜਾ ਰਹੇ ਨੇ। ਤਾਂ ਚੰਡੀਗੜ੍ਹ ਦੇ ਵਿੱਚ ਜੋ ਪੰਜਾਬ ਦੀ ਲੀਡਰਸ਼ਿਪ ਅੱਜ ਚੰਡੀਗੜ੍ਹ ਪਹੁੰਚ ਰਹੀ ਆ, ਤਾਂ ਉੱਥੇ ਜੋ ਦੱਸਿਆ ਜਾ ਰਿਹਾ ਕਿ ਇਹ ਗ੍ਰਿਫਤਾਰੀਆਂ ਜਿਹੜੀਆਂ ਦੇਣਗੇ। ਤਾਂ ਗੁਰਪ੍ਰੀਤ ਗੋਗੀ ਨੇ ਕਿਹਾ ਕਿ ਇਹ ਪਾਲਿਸੀ ਜਿਹੜੀ ਆ ਵਿਰੋਧੀ ਧਿਰ ਜੋ ਸਵਾਲ ਖੜੇ ਕਰ ਰਹੀ ਆ, ਤਾਂ ਉਸ ਦੇ ਖਿਲਾਫ ਇਹ ਅੱਜ ਪ੍ਰਦਰਸ਼ਨ ਜਿਹੜਾ ਵਾ ਅੱਜ ਕੀਤਾ ਜਾਣਾ ਵਾ। ਤਾਂ ਗ੍ਰਿਫਤਾਰੀ ਦੀ ਮੰਗ ਨੂੰ ਲੈ ਕੇ ਅੱਜ ਦੇਸ਼ ਭਰ ਦੇ ਵਿੱਚ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਜਿਹੜੀ ਆ ਪ੍ਰਦਰਸ਼ਨ ਕਰਨ ਜਾ ਰਹੀ ਹੈ। ਕੈਮਰਾਮੈਨ ਸਲਮਾਨ ਦੇ ਨਾਲ ਨਰਿੰਦਰ ਮਹਿੰਦੂ, jagbani ਟੀਵੀ, ਲੁਧਿਆਣਾ।